ਹਾਂਜੀ, ਅੱਜ ਆਪਾਂ ਇਹ ਡਿਜ਼ਾਈਨ ਬਣਾਉਣਾ ਦੱਸਾਂਗੇ ਤੁਹਾਨੂੰ ਗਲੇ ਦਾ, ਵੀ ਇਹ ਕਿਸ ਤਰੀਕੇ ਨਾਲ ਬਣਾਉਣਾ ਹੈ। ਅਤੇ ਇਹ ਆਪਾਂ ਨੇ ਪੇਸਟਿੰਗ ਉੱਪਰ ਸਲਵਾਰ ਨਾਲ ਦਾ ਕੱਪੜਾ ਲਾ ਕੇ ਅਤੇ ਸਾਈਡਾਂ 'ਤੇ ਆਪਾਂ ਲੈਸ ਲਗਾਈ ਹੈ ਨੀਚੇ ਬਾਰਡਰ ਨਾਲ ਦੀ, ਅਤੇ ਵਿਚਕਾਰ ਆਪਾਂ ਨੇ ਇਹ ਪਾਈਪਿੰਗ ਕੱਢੀ ਹੈ, ਬਾਰਡਰ ਆ ਜਿਹੜਾ ਨੀਚੇ ਉਹਦੇ ਨਾਲ ਦੀ। ਅਤੇ ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਪੇਸਟਿੰਗ। ਪੇਸਟਿੰਗ ਦੇ ਉੱਪਰ ਇਸ ਤਰੀਕੇ ਨਾਲ ਆਪਾਂ ਨੀਚੋਂ ਢਾਈ ਇੰਚ ਰੱਖ ਕੇ ਉੱਪਰੋਂ ਆਪਾਂ ਨੇ ਦੋ ਦੋ ਇੰਚ ਰੱਖ ਕੇ ਬਾਕਸ ਬਣਾ ਲਿਆ। ਇੱਧਰਲੀ ਸਾਈਡ ਤੋਂ ਇੱਕ ਇੰਚ ਦਾ ਨਿਸ਼ਾਨ ਲਾਵਾਂਗੇ, ਇੱਧਰ ਡੇਢ ਡੇਢ ਦਾ, ਠੀਕ ਹੈ ਜੀ। ਅਤੇ ਫਿਰ ਆਪਾਂ ਇੱਥੋਂ ਅੱਧੇ ਇੰਚ ਦਾ ਨਿਸ਼ਾਨ ਲਾ ਕੇ ਅਤੇ ਫਿਰ ਆਪਾਂ ਇਹਨੂੰ ਕਰਾਂਗੇ ਗਲਾਈ, ਠੀਕ ਹੈ ਜੀ। ਅਤੇ ਇੱਥੋਂ ਥੋੜ੍ਹੀ ਜਿਹੀ ਗਲਾਈ ਆਪਾਂ ਬਾਹਰ ਨੂੰ ਦੇ ਕੇ ਸ਼ੇਪ ਦੇ ਦਿਆਂਗੇ ਇਹਦੀ ਪੂਰੀ, ਠੀਕ ਹੈ। ਹੁਣ ਨੀਚੇ ਨੂੰ ਆਪਾਂ ਫੱਟੀ ਦਾ ਕੱਟ ਲਾਉਣਾ ਬਣਾਉਣਾ। ਇਹ ਆਪਾਂ ਉੱਪਰੋਂ ਰੱਖਾਂਗੇ ਨੌ ਇੰਚ ਤੱਕ। ਨੌ ਇੰਚ 'ਤੇ ਆਪਾਂ ਨੇ ਫੱਟੀ ਦਾ ਨਿਸ਼ਾਨ ਲਾ ਕੇ ਅਤੇ ਉੱਪਰਲੀ ਸਾਈਡ ਤੋਂ ਆਪਾਂ ਇੱਕ ਇੱਕ ਇੰਚ ਰੰਗ ਰੱਖ ਕੇ ਸਾਈਡ 'ਤੇ ਜਿਹੜਾ ਆਪਾਂ ਇੱਕੋ ਜਿਹਾ ਇੱਕ ਇੱਕ ਇੰਚ ਇੱਥੋਂ ਤੱਕ ਲਗਾ ਲੈਣਾ। ਹੁਣ ਆਪਾਂ ਇਹਦੀ ਸ਼ੇਪ ਦੇਣੀ ਆ ਨੀਚੇ ਵਾਲੀ ਫੱਟੀ ਦੀ। ਇਹ ਆਪਾਂ ਜਿਹੜੀ ਨੌ ਇੰਚ ਰੱਖੀ ਹੈ ਅਤੇ ਇਹਦੇ ਹਿਸਾਬ ਨਾਲ ਆਪਾਂ ਨੇ ਇੱਥੋਂ ਵਿਚਾਲੇ ਵੀ ਆਪਾਂ ਇਹਦੇ ਕੱਟ ਲਾਉਣਾ ਨਾ, ਇੱਥੋਂ ਆਪਾਂ ਰੱਖਾਂਗੇ ਡੇਢ ਇੰਚ ਵਿਚਾਲੋਂ, ਨੀਚੇ ਤੋਂ ਆਪਾਂ ਡੇਢ ਇੰਚ ਛੱਡ ਕੇ ਇਹਦੀ ਐ ਇੱਦਾਂ ਕਾਟ ਮਿਲਾ ਦਿਆਂਗੇ। ਨੀਚੋਂ ਆਪਾਂ ਦੋ ਇੰਚ ਰੱਖਿਆ ਚੌੜਾ ਅਤੇ ਵਿਚਾਲੋਂ ਆਪਾਂ ਡੇਢ ਇੰਚ, ਠੀਕ ਹੈ। ਹੁਣ ਆਪਾਂ ਇਸ ਨੂੰ ਇਹਨੂੰ ਇੱਦਾਂ ਮਿਲਾ ਦੇਣਾ ਵਿਚਾਲਾ ਕਰਕੇ ਇਹਦੇ ਨਾਲ ਇਸ ਤਰ੍ਹਾਂ ਕਰਕੇ, ਅਤੇ ਇੱਥੋਂ ਆਪਾਂ ਗਲਾਈ 'ਚ ਥੋੜ੍ਹਾ ਲਿਆਵਾਂਗੇ ਅਤੇ ਇੱਦਾਂ ਆਪਾਂ ਇਹਦੀ ਸ਼ੇਪ ਬਣਾ ਦੇਣੀ ਹੈ। ਅਤੇ ਜੇ ਨੀਚੇ ਤੋਂ ਥੋੜ੍ਹੀ ਚੌੜੀ ਫੱਟੀ ਬਣਾਉਣੀ ਹੋਵੇ ਤਾਂ ਥੋੜ੍ਹਾ ਥੋੜ੍ਹਾ ਆਪਾਂ ਨੀਚੇ ਤੋਂ ਵਧਾ ਕੇ ਨਾਲ ਮਿਲਾ ਦੇਣਾ ਘਟਦਾ ਘਟਦਾ। ਇਸ ਤਰੀਕੇ ਨਾਲ ਆਪਾਂ ਚੌੜਾਈ ਵੀ ਕਰ ਸਕਦੇ ਹਾਂ। ਅਤੇ ਆਪਾਂ ਤੁਹਾਨੂੰ ਦਿਖਾਉਣੇ ਇੱਕ ਵਾਰੀ ਚੌੜਾ ਹੀ ਕੱਟ ਕੇ ਕਿੱਦਾਂ ਲੱਗਦਾ, ਅਤੇ ਪਰ ਆਪਾਂ ਥੋੜ੍ਹਾ ਜਿਹਾ ਘੱਟ ਚੌੜਾ ਹੀ ਬਣਾਵਾਂਗੇ। ਅਤੇ ਇਹ ਸਾਈਡ ਤੋਂ ਆਪਾਂ ਸਾਰਾ ਕੱਟ ਕਰ ਲੈਣਾ ਅਤੇ ਇਹਦੀ ਸ਼ੇਪ ਆਪਣੀ ਇਸ ਤਰੀਕੇ ਨਾਲ ਆ ਗਈ, ਠੀਕ ਹੈ। ਹੁਣ ਆਪਾਂ ਇਹਨੂੰ ਵਿੱਚ ਕੱਟ ਲਾ ਕੇ ਅਤੇ ਇਹਦਾ ਪਾਈਪਿੰਗ ਬਾਅਦ ਚ ਲਾਵਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਇਹ ਵਾਲਾ ਜਿਹੜਾ ਗਲਾਈ ਇਹਦੀ ਕੱਟ ਕਰ ਲਾਂਗੇ, ਠੀਕ ਹੈ। ਆਪਾਂ ਪਹਿਲਾਂ ਜਿਹੜਾ ਸਾਈਡ 'ਤੇ ਵੱਧ ਕੱਟਿਆ ਸੀ ਉਹ ਲਾਹ ਦਿਆਂਗੇ, ਕਿਉਂਕਿ ਆਪਾਂ ਜ਼ਿਆਦਾ ਚੌੜਾ ਸ਼ੇਪ ਨਹੀਂ ਦੇਣੀ। ਅਤੇ ਆਪਾਂ ਥੋੜ੍ਹਾ ਯੂ ਸ਼ੇਪ ਬਣਾਇਆ ਇਹ, ਅਤੇ ਵਿਚਕਾਰ ਇਹਦੇ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ ਅਤੇ ਇਹ ਆਪਾਂ ਬਾਅਦ ਵਿੱਚ ਇਹਨੂੰ ਰੱਖਾਂਗੇ। ਹੁਣ ਆਪਾਂ ਸਲਵਾਰ ਨਾਲ ਦੇ ਕੱਪੜੇ 'ਤੇ ਰੱਖ ਕੇ ਇਸ ਤਰੀਕੇ ਨਾਲ ਪ੍ਰੈਸ ਨਾਲ ਚੰਗੀ ਤਰ੍ਹਾਂ ਚਿਪਕਾ ਲੈਣਾ। ਹੁਣ ਆਪਾਂ ਇਹਦੇ ਸਾਈਡਾਂ 'ਤੇ ਇੰਨਾ ਇੰਨਾ ਨਿਸ਼ਾਨ ਲਾ ਲਿਆ, ਇਹਨੂੰ ਆਪਾਂ ਇੱਥੋਂ ਕੱਟ ਕਰਾਂਗੇ। ਸਾਰਾ ਨਾਲ ਨਾਲ ਕੱਟ ਕਰਕੇ ਅਤੇ ਵਿਚਕਾਰ ਇਹਦੇ ਸਾਈਡਾਂ ਤੋਂ ਮੋੜ ਮੋੜ ਕੇ ਆਪਾਂ ਨੇ ਇਹ ਪ੍ਰੈਸ ਨਾਲ ਚੰਗੀ ਤਰ੍ਹਾਂ ਚਿਪਕਾ ਲੈਣਾ। ਅਤੇ ਕੋਰਨਰ 'ਚ ਇੱਥੇ ਆਪਣੇ ਜਿੱਥੇ ਗਲਾਈ ਉੱਥੇ ਆਪਾਂ ਨੇ ਕੱਟ ਲਾ ਲਿਆ ਇੱਕ। ਕੱਟ ਲਾ ਕੇ ਹੁਣ ਆਪਾਂ ਇਹਨੂੰ ਸਾਈਡਾਂ ਤੋਂ ਵੀ ਮੋੜ ਲਿਆ ਇਸ ਤਰ੍ਹਾਂ। ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਨਾਲ ਆਪਾਂ ਇਹਨੂੰ ਲਗਾਵਾਂਗੇ। ਅਤੇ ਇਹਨੂੰ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਇਸ ਨੂੰ ਵਿਚਾਲੋਂ ਕੱਟ ਕਰ ਲਾਂਗੇ। ਜੇ ਨਹੀਂ ਵੀ ਕੱਟ ਕਰਨਾ, ਇੱਦਾਂ ਵੀ ਲਗਾਉਣਾ ਜੇ ਚਾਹੁੰਦੇ ਆ ਤਾਂ ਉੱਦਾਂ ਵੀ ਲਗਾ ਸਕਦੇ ਆ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਹੁਣ ਆਪਾਂ ਇਹਦੀ ਸ਼ਰਟ ਲਵਾਂਗੇ। ਇਹ ਵਾਲੀ ਸ਼ਰਟ ਦੇ ਨੀਚੇ ਹੈਗਾ ਇਸ ਤਰ੍ਹਾਂ ਬਾਰਡਰ ਅਤੇ ਉੱਪਰ ਇਸ ਦਾ ਪਲੇਨ ਆ ਕਰਕੇ ਆਪਾਂ ਕੱਪੜਾ ਜਿਹੜਾ ਇਹ ਗਲਾ ਬਣਾਉਣਾ, ਇਹਨੂੰ ਆਪਾਂ ਪੁੱਠੇ ਪਾਸੇ ਤੋਂ ਜੜਾਂਗੇ। ਇਹ ਕਮੀਜ਼ ਦਾ ਹੈਗਾ ਪੁੱਠਾ ਪਾਸਾ, ਇੱਧਰਲੀ ਸਾਈਡ ਰੱਖਾਂਗੇ। ਇੱਥੋਂ ਰੱਖ ਕੇ ਆਪਾਂ ਥੋੜ੍ਹੀ ਜਿਹੀ ਸਿਲਾਈ ਲਾ ਕੇ ਗਲਾਈ ਵਿੱਚ ਆਪਾਂ ਉਸੇ ਤਰੀਕੇ ਨਾਲ ਜੜ ਲਾਂਗੇ। ਜਿਵੇਂ ਆਪਾਂ ਆਮ ਗਲਾ ਜੜਦੇ ਹਾਂ, ਉੱਦਾਂ ਹੀ ਆਪਾਂ ਜੜਨਾ, ਪਰ ਇਹ ਆਪਾਂ ਪੁੱਠੇ ਪਾਸੇ ਰੱਖ ਕੇ ਜੜਨਾ। ਅਤੇ ਉੱਪਰੋਂ ਆਪਾਂ ਸੂਈ ਨਾਲ ਚੰਗੀ ਤਰ੍ਹਾਂ ਅਟੈਚ ਕਰਕੇ ਰੱਖ ਲਓ। ਅਤੇ ਜਿਵੇਂ ਆਪਾਂ ਦੂਜਾ ਗਲਾ ਜੜਦੇ ਉਵੇਂ ਜੜ ਲੈਣਾ ਪਹਿਲਾਂ ਸਭ ਤੋਂ, ਫਿਰ ਆਪਾਂ ਇੱਥੋਂ ਨਾਲੋਂ ਨਾਲੋਂ ਕੱਟ ਕਰਕੇ ਅਤੇ ਹੁਣ ਆਪਾਂ ਇਹਦੇ ਵਿੱਚ ਲਾ ਲਾਂਗੇ ਕੱਟ। ਆਪਾਂ ਸਾਰੇ ਕੱਟ ਲਗਾ ਕੇ ਸਿਉਣ ਨੂੰ ਧਿਆਨ ਨਾਲ ਵਿੱਚ ਰੱਖਦੇ ਹੋਏ, ਸਿਉਣ ਨਾ ਕੱਟ 'ਤੇ ਲੱਗੇ, ਇਹ ਨਾ ਹੋਵੇ ਵੀ ਸਿਉਣ ਕੱਟੀ ਜਾਵੇ। ਹੁਣ ਆਪਾਂ ਇਹਦੇ ਇਹਨੂੰ ਦੂਸਰੀ ਸਾਈਡ ਸਿੱਧੇ ਪਾਸੇ ਕਰ ਲਾਂਗੇ ਆਪਾਂ, ਠੀਕ ਹੈ। ਹੁਣ ਆਪਾਂ ਨੇ ਕਰ ਲਿਆ ਸਿੱਧੇ ਪਾਸੇ, ਠੀਕ ਹੈ। ਇੱਥੋਂ ਆਪਾਂ ਰੱਖ ਕੇ ਇਹਦੀ ਕੱਚੀ ਸਿਲਾਈ ਲਾ ਸਕਦੇ ਹਾਂ, ਅਤੇ ਜੇ ਨਹੀਂ ਵੀ ਲਾਉਣੀ ਕੱਚੀ ਸਿਲਾਈ ਤਾਂ ਆਪਾਂ ਉੱਦਾਂ ਵੀ ਕਰ ਇਹਨੂੰ ਮੋੜ ਸਕਦੇ ਹਾਂ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ, ਇੱਕ ਵਾਰੀ ਆਪਾਂ ਨਾ ਕੱਪੜਾ ਜਿਹੜਾ ਬਾਹਰ ਨੂੰ ਨਿਕਲਿਆ ਵੇ, ਤਾਂ ਕਰਕੇ ਆਪਾਂ ਕ ਵੱਡਾ ਵਖਾ ਕਰਕੇ ਕੱਚੀ ਸਿਲਾਈ ਲਾ ਲਾਂਗੇ। ਅਤੇ ਕਈ ਵਾਰੀ ਆਪਾਂ ਜਦੋਂ ਲੈਸ ਲਾ ਕੇ ਨਾਲ ਅਟੈਚ ਕਰਦੇ ਹਾਂ ਨਾ, ਅਤੇ ਉਹ ਵੱਧ ਘੱਟ ਕੱਪੜਾ ਮੂਹਰਲੀ ਸਾਈਡ ਨਿਕਲ ਜਾਂਦਾ, ਤਾਂ ਕਰਕੇ ਕੱਚੀ ਸਿਲਾਈ ਲਾ ਲੈਣੀ ਹੈ। ਅਤੇ ਇਹਦੀ ਲੈਸ ਜਿਹੜੀ ਸਾਈਡਾਂ 'ਤੇ ਆਪਾਂ ਲਾਵਾਂਗੇ, ਉਹ ਆਪਾਂ ਪਹਿਲਾਂ ਵੀ ਲਾ ਸਕਦੇ ਹਾਂ, ਜਦੋਂ ਆਪਾਂ ਬਣਾ ਕੇ ਗਲਾ ਜੜਨ ਤੋਂ ਪਹਿਲਾਂ ਵੀ ਲਾ ਸਕਦੇ ਹਾਂ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਫਾਲਤੂ ਕੱਟਾ ਕੱਪੜਾ ਜਿਹੜਾ ਕੱਟ ਕਰ ਦਾਂਗੇ, ਅਤੇ ਜਿਹੜਾ ਆਪਣਾ ਐਕਸਟਰਾ ਜ਼ਿਆਦਾ ਆ ਨਾ ਵਿੱਚ, ਉਹ ਆਪਾਂ ਸਾਰਾ ਕੱਟ ਕਰ ਲਾਂਗੇ। ਅਤੇ ਹੁਣ ਆਪਾਂ ਲੈਸ ਇਸ ਤਰ੍ਹਾਂ ਵੀ ਲਾ ਸਕਦੇ ਹਾਂ, ਜਿਵੇਂ ਆਪਾਂ ਇਹ 'ਤੇ ਰੱਖ ਕੇ, ਅਤੇ ਜੇ ਤੁਹਾਨੂੰ ਇੱਦਾਂ ਔਖੀ ਲੱਗਦੀ ਹੈ, ਨਹੀਂ ਸੈੱਟ ਆਉਂਦੀ, ਫਿਰ ਤੁਸੀਂ ਇਸ ਤਰੀਕੇ ਨਾਲ ਲਾਇਓ। ਜਿਵੇਂ ਇੱਧਰਲੀ ਸਾਈਡ ਆਪਣੀ ਜਿਹੜੀ ਹੈਗੀ ਪੇਸਟਿੰਗ, ਉਹਦੇ ਨਾਲ ਨਾਲ ਆਪਣੀ ਸਿਉਣ ਆਵੇ, ਪੁੱਠਾ ਪਾਸਾ ਆਪਾਂ ਲੈਸ ਦਾ ਉੱਪਰ ਰੱਖ ਲਾਂਗੇ, ਠੀਕ ਹੈ। ਇੱਥੋਂ ਆਪਾਂ ਪੁੱਠਾ ਪਾਸਾ ਰੱਖ ਕੇ ਅਤੇ ਇਹਨੂੰ ਨਾਲ ਨਾਲ ਦੀ ਜਿੱਥੇ ਆਪਣੀ ਕਰੀਜ਼ ਬਣੀ ਆ ਉਹਦੇ ਉੱਪਰ ਰੱਖ ਰੱਖ ਕੇ, ਜਿੱਥੇ ਆਪਾਂ ਸਿਉਣ ਮਾਰਨੀ ਆ ਉਹ ਕਰੀਜ਼ ਦੇ ਉੱਪਰ ਸਿਉਣ ਆਵੇ, ਠੀਕ ਹੈ। ਇੱਦਾਂ ਆਪਾਂ ਨੇ ਇਹ ਲਾਉਣੀ ਹੈ ਨਾਲ ਨਾਲ ਕਰਕੇ।
ਇੱਥੋਂ ਆਪਾਂ ਨੇ ਸਾਰਾ ਜਿਵੇਂ ਜਿਵੇਂ ਇਹਦੀ ਹੈਗੀ ਹੈ ਗਲਾਈ, ਉਸੇ ਤਰੀਕੇ ਨਾਲ ਹੀ ਆਪਾਂ ਗਲਾਈ ਕਰਨੀ ਹੈ ਅਤੇ ਲੈਸ ਜਿਹੜੀ ਉਹ ਬਿਲਕੁਲ ਢਿੱਲੀ ਰੱਖਣੀ ਹੈ, ਠੀਕ ਹੈ, ਬਿਲਕੁਲ ਨਹੀਂ ਖਿੱਚਣੀ ਗੀ। ਇਹ ਨਾ ਹੋਵੇ ਵੀ ਆਪਣੀ ਜਦੋਂ ਇੱਥੋਂ ਗਲਾਈ ਕਰੀਏ ਅਤੇ ਲੈਸ ਜਿਹੜੀ ਮੁੜਨ ਲੱਗ ਜੇ, ਹੈ ਨਾ। ਅਤੇ ਕੋਰਨਰ 'ਚ ਆ ਕੇ ਆਪਾਂ ਸੂਈ ਵਿੱਚ ਕਰਕੇ ਇਹਨੂੰ ਫਿਰ ਆਪਾਂ ਇੱਧਰਲੀ ਸਾਈਡ ਨੂੰ ਘੁਮਾਵਾਂਗੇ ਅਤੇ ਇਹ ਆਪਣੀ ਨਾਲ ਨਾਲ ਰੱਖ ਕੇ ਆਪਾਂ ਸਾਰੀ ਲੈਸ ਇਵੇਂ ਲਾਉਣੀ ਹੈ। ਬਸ ਕੋਰਨਰਾਂ ਤੋਂ ਆਪਾਂ ਧਿਆਨ ਰੱਖਣਾ ਵੀ ਆਪਣੀ ਲੈਸ ਦਾ ਕਟਾਮ ਜਿਹੜਾ ਬਣਨਾ ਉਹ ਸਹੀ ਆਵੇ। ਇੱਥੇ ਜਿਹੜਾ ਮੂਹਰਲੇ ਪਾਸੇ ਆਪਣਾ, ਅਤੇ ਇੱਦਾਂ ਹੀ ਆਪਾਂ ਇੱਧਰਲੀ ਸਾਈਡ ਤੋਂ ਲਾਵਾਂਗੇ। ਹੁਣ ਆਪਣੀ ਇੱਦਾਂ ਹੀ ਇੱਧਰਲੀ ਸਾਈਡ ਆਪਾਂ ਲਾ ਲੈਣੀ, ਸਾਰੇ ਕਰੀਜ਼ ਦੇ ਉੱਪਰ ਉੱਪਰ ਹੀ ਲਾ ਲਾਉਣੀ ਹੈ, ਠੀਕ ਹੈ। ਬਸ ਇਹ ਧਿਆਨ ਰੱਖਣਾ ਕਿਉਂਕਿ ਆਪਾਂ ਕਰੀਜ਼ ਫੋਲਡ ਕਰਨ ਵਾਲੀ ਥਾਂ 'ਤੇ ਹੀ ਲਾਈ ਸੀਗੀ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਾਂਗੇ ਅਤੇ ਇਹਦੇ ਨਾਲ ਨਾਲ ਸਿਲਾਈ ਲਾ ਕੇ ਇਹਨੂੰ ਦੂਸਰੀ ਸਾਈਡ ਨੂੰ ਪਲਟਾ ਲਾਂਗੇ ਲੈਸ ਨੂੰ। ਨਾਲੇ ਤਾਂ ਜਿਹੜਾ ਆਪਣਾ ਕੱਪੜਾ ਸੀ ਉਹ ਨਾਲ ਦੀ ਨਾਲ ਫੋਲਡ ਨਹੀਂ ਕਰਨਾ ਪਿਆ, ਉਹ ਆਪਣੇ ਆਪ ਹੁਣ ਵਿੱਚ ਨੀਚੇ ਫੋਲਡ ਹੋ ਜਾਊਗਾ। ਅਤੇ ਇਹ ਤਰੀਕਾ ਵਰਤ ਕੇ ਤੁਸੀਂ ਵੀ ਲੈਸ ਲਾਇਓ ਜ਼ਰੂਰ, ਜਿਵੇਂ ਆਪਾਂ ਆਹ ਲੈਸ ਲਾਈ ਹੈ, ਠੀਕ ਹੈ, ਕਿਉਂਕਿ ਫਿਨਿਸ਼ਿੰਗ ਨਾਲ ਪੂਰੀ ਲੱਗਦੀ ਹੈ। ਜੇ ਆਪਾਂ ਦੂਜੀ ਲਾਉਣੇ ਕਈ ਵਾਰ ਕੱਪੜਾ ਵੱਧ ਘੱਟ ਹੋ ਜਾਂਦਾ। ਹੁਣ ਆਪਾਂ ਇਹ ਸਾਰੀ ਜਿਹੜੀ ਹੈ ਲੈਸ ਲੱਗ ਗਈ ਹੈ। ਹੁਣ ਆਪਾਂ ਇਹਦੇ ਇੱਥੇ ਕੱਟ ਲਾਵਾਂਗੇ। ਸਭ ਤੋਂ ਪਹਿਲਾਂ ਇੱਥੋਂ ਆਪਾਂ ਵਿਚਾਲੇ ਰੱਖ ਕੇ ਬਿਲਕੁਲ ਇਸ ਤਰ੍ਹਾਂ ਨਿਸ਼ਾਨ ਲਾ ਕੇ ਕੱਟ ਲਾ ਲੈਣਾ। ਅਤੇ ਹੁਣ ਆਪਾਂ ਇਹਨੂੰ ਇੱਧਰਲੀ ਸਾਈਡ ਕਰ ਲਾਂਗੇ ਸੈੱਟ ਕਰਕੇ। ਹੁਣ ਇਹਦੇ ਉੱਪਰ ਆਪਾਂ ਲਾਵਾਂਗੇ ਇਹ ਵਾਲੀਆਂ ਰੇਬ ਪੱਟੀਆਂ, ਠੀਕ ਹੈ। ਇਹ ਵਾਲੀ ਰੇਬ ਜਿਹੜੀ ਕਟਿੰਗ ਲਾ ਕੇ, ਹਾਂਜੀ, ਇੱਥੋਂ ਰੱਖਾਂਗੇ ਅਤੇ ਆਪਾਂ ਦੋਨੇ ਲੜ ਫੜ ਕੇ ਸਿਉਂ ਮਾਰ ਲੈਣੀ ਇੱਕ, ਅਤੇ ਬਸ ਜਿੰਨੀ ਕੁ ਜਿੰਨਾ ਕੁ ਆਪਾਂ ਨੇ ਪਾਈਪਿੰਗ ਬਾਹਰ ਕੱਢਣੀ ਆ ਓਨਾ ਓਨਾ ਹੀ ਕੱਪੜਾ ਨੀਚੇ ਵਾਲਾ ਆਪਾਂ ਵਿੱਚ ਦੇਵਾਂਗੇ, ਠੀਕ ਹੈ। ਕਿਉਂਕਿ ਜਿਹੜੀ ਇਹ ਪੇਸਟਿੰਗ ਵਾਲਾ ਕੱਪੜਾ ਤੇ ਉਹ ਉਹਦੀ ਪਾਈਪਿੰਗ ਸੋਹਣੀ ਨਿਕਲਦੀ ਹੈ। ਥੋੜ੍ਹਾ ਬਰੀਕ ਹੀ ਆਪਾਂ ਸਿਉਣ ਮਾਰਨੀ ਹੈ, ਠੀਕ ਹੈ, ਫੇਰ ਹੀ ਆਪਣੇ ਜਿਹੜੀ ਬਰੀਕ ਬਰੀਕ ਪਾਈਪਿੰਗ ਨਿਕਲਣੀ ਹੈ। ਹੁਣ ਦੂਜੀ ਸਾਈਡ ਵੀ ਆਪਾਂ ਇੱਦਾਂ ਹੀ ਰੱਖ ਕੇ ਲਾ ਲਾਂਗੇ, ਇੱਧਰਲੀ ਸਾਈਡ ਵੀ। ਇਹ ਵੀ ਆਪਾਂ ਦੇਖ ਦੇਖ ਕੇ ਰੱਖਾਂਗੇ ਵੀ ਜਿਹੜਾ ਆਪਣਾ ਡਿਜ਼ਾਇਨ ਆ ਉਹ ਵਧੀਆ ਆਵੇ। ਪਲੇਨ ਕੱਪੜਾ ਆਪਾਂ ਪਰਲੀ ਸਾਈਡ ਛੱਡ ਕੇ ਅਤੇ ਇੱਧਰਲੀ ਵੀ ਆਪਾਂ ਇਸੇ ਤਰੀਕੇ ਨਾਲ ਇਹ ਲੈਸ ਲਾ ਲਾਂਗੇ। ਆ ਸੌਰੀ ਜੀ, ਪਾਈਪਿੰਗ, ਇਹ ਆਪਾਂ ਪਾਈਪਿੰਗ ਜਿਹੜੀ ਇੱਧਰਲੀ ਸਾਈਡ ਵੀ ਉੱਦਾਂ ਹੀ ਲਾ ਲਾਂਗੇ।
ਹੁਣ ਆਪਣੀ ਇਹ ਲੱਗ ਗਈ ਹੈ, ਠੀਕ ਹੈ। ਹੁਣ ਆਪਣੀ ਜਿਹੜੀ ਦੋਨੇ ਸਾਈਡਾਂ 'ਤੇ ਆਪਾਂ ਲਾ ਲਈ ਹੈ ਤੇ ਇੱਥੋਂ ਆਪਾਂ ਫਾਲਤੂ ਥੋੜ੍ਹੀ ਛੱਡ ਕੇ ਕੱਟ ਕਰਾਂਗੇ। ਹੁਣ ਆਪਾਂ ਦੂਸਰੀ ਸਾਈਡ ਨੂੰ ਇਹਦੀ ਪਾਈਪਿੰਗ ਕੱਢਣੀ ਹੈ, ਠੀਕ ਹੈ। ਹੁਣ ਆਪਾਂ ਇੱਦਾਂ ਰੱਖ ਲਿਆਂਗੇ ਤੇ ਇੱਕ ਆਪਾਂ ਲਵਾਂਗੇ ਪੱਟੀ ਜਿਹੜੀ ਨੀਚੇ ਆਪਾਂ ਵਿਚਕਾਰ ਲਾਉਣੀ ਹੈ, ਠੀਕ ਹੈ। ਤੇ ਉਹ ਆਪਾਂ ਹੁਣ ਵਿਚਕਾਰ ਰੱਖ ਕੇ ਪੱਟੀ ਤੇ ਫਿਰ ਇਹਨੂੰ ਆਪਾਂ ਨਾਲ ਨਾਲ ਸਿਉਣ ਮਾਰਾਂਗੇ। ਇੱਦਾਂ ਰੱਖ ਲਈ ਆਪਾਂ ਤੇ ਇੱਥੋਂ ਉੱਪਰੋਂ ਆਪਣਾ ਕੱਪੜਾ ਜਿਹੜਾ ਫੋਲਡ ਕਰ ਲੈਣਾ ਤੇ ਉਹ ਇੱਥੋਂ ਰੱਖ ਕੇ ਆਪਾਂ ਨੇ ਇੱਥੋਂ ਡਬਲ ਸਿਉਣ ਕਰਨੀ ਆਪਾਂ, ਠੀਕ ਹੈ। ਤੇ ਜਿੰਨੀ ਕੁ ਆਪਾਂ ਨੇ ਪਾਈਪਿੰਗ ਇਹ ਕੱਢਣੀ ਹੈ, ਠੀਕ ਹੈ, ਓਨੀ ਬਰੀਕ ਬਰੀਕ ਜਾਂ ਜਿੰਨੀ ਕੁ ਵੀ ਆਪਾਂ ਕੱਪੜਾ ਵਿੱਚ ਸਿਉਣ ਦੇ ਉਨਾ ਹੀ ਦੇਣਾ, ਫਿਰ ਹੀ ਸੈੱਟ ਆਉਂਦੀ, ਕਿਉਂਕਿ ਪੇਸਟਿੰਗ ਵਾਲੀ ਹੁੰਦੀ ਹੈ ਨੀਚੇ, ਫਿਰ ਉਹ ਜੇ ਨਹੀਂ ਤਾਂ ਫਿਰ ਜ਼ਿਆਦਾ ਮੋਟੀ ਨਿਕਲ ਜਾਂਦੀ ਹੈ। ਹੁਣ ਆਪਾਂ ਇਹਦੇ ਨਾਲ ਨਾਲ ਆਹ ਦੇਖ ਸਕਦੇ ਆਪਾਂ ਨੀਚੇ ਤੋਂ ਉਸ ਤਰ੍ਹਾਂ ਹੀ ਦੇਖ ਚੈੱਕ ਕਰ ਲੈਣਾ ਇੱਕ ਵਾਰੀ ਆਪਣਾ ਕੱਟ ਤਾਂ ਨਹੀਂ ਛੋਟਾ ਵੱਡਾ। ਤੇ ਹੁਣ ਆਪਾਂ ਇੱਥੋਂ ਰੱਖ ਕੇ ਇਹ ਕੱਪੜਾ ਜਿਹੜਾ ਨੀਚੇ ਲਗਾਉਣਾ ਉਹਦੇ ਉੱਪਰ ਦੀ ਰੱਖ ਕੇ ਥੋੜ੍ਹਾ ਅੱਧ ਵਿੱਚ ਰੱਖ ਕੇ ਆਪਾਂ ਇੱਦਾਂ ਸਿਲਾਈ ਲਾ ਦੇਣੀ ਹੈ, ਠੀਕ ਹੈ। ਹੁਣ ਆਪਾਂ ਇੱਧਰਲੀ ਸਾਈਡ ਵੀ ਉਵੇਂ ਨੀਚੇ ਕਰਕੇ ਤੇ ਇੱਧਰਲੀ ਸਾਈਡ ਵੀ ਆਪਾਂ ਉੱਦਾਂ ਹੀ ਲਗਾਵਾਂਗੇ। ਤੇ ਇੱਥੋਂ ਚੰਗੀ ਤਰ੍ਹਾਂ ਆਪਾਂ ਇੱਕ ਦੋ ਸਿਉਣਾ ਲਾ ਕੇ ਇੱਧਰ ਨੂੰ ਤੇ ਫਿਰ ਆਪਾਂ ਦੂਜੀ ਸਾਈਡ ਵੀ ਜਾਵਾਂਗੇ। ਇੱਦਾਂ ਨਾਲ ਰੱਖ ਕੇ ਹੁਣ ਦੂਸਰੀ ਸਾਈਡ ਤੋਂ ਵੀ ਪੱਟੀ ਨਾਲ ਰੱਖੀ ਜਾਵਾਂਗੇ, ਠੀਕ ਹੈ। ਤੇ ਇਹ ਆਪਣਾ ਇਸ ਤਰੀਕੇ ਨਾਲ ਗਲਾ ਬਣ ਕੇ ਰੈਡੀ ਹੋ ਗਿਆ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਨਾ ਸਮਝ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਤੁਹਾਨੂੰ ਦੁਬਾਰਾ ਇਸ ਬਾਰੇ ਜਾਣਕਾਰੀ ਦੇ ਦੂੰਗੀ। ਤੇ ਮੇਰੀ ਵੀਡੀਓ ਵੇਖਣ ਲਈ ਧੰਨਵਾਦ।